ਬਾਬਾ ਜੀ, ਕੋਈ ਪਿੰਡ ਦੱਸਿਆ ਪਤਾ ਤੁਹਾਨੂੰ ਆਪਣਾ? ਪਿੰਡ ਦਾ ਪਤਾ ਕਿਹੜਾ ਪਿੰਡ ਵਾ?
ਇਹ ਮੈਂ ਇੱਥੋਂ ਦਾ ਦਾ ਹੀ ਮੈਂ ਜਾਣੀ ਮਾਨੀ।
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਮੇਰੇ ਪਿਤਾ ਦਾ ਨਾਮ ਸੋਹਣ ਮਸੀਹ।
ਸੋਹਣ ਮਸੀਹ?
ਆਹੋ।
ਅੱਛਾ, ਤੁਸੀਂ ਮਸੀਹ ਮਤਲਬ ਕਿ ਕਰੀ- ਉਹਨਾਂ ਨੂੰ ਜਿਸ- ਯਿਸੂ ਵਿਸੂ ਨੂੰ ਮੰਨਦੇ ਜੇ?
ਆਹੋ ਆਹੋ, ਹਾਂਜੀ, ਯਿਸੂ ਨੂੰ ਮੰਨਦੇ ਆ।
ਅੱਛਾ, ਆਪਦਾ ਪਿੰਡ ਨਹੀਂ ਦੱਸਦਾ, ਮਾੜਾ ਜਿਹਾ ਪਿੰਡ ਦੱਸ ਦੇ ਨਾ ਤੇ ਘੰਟੇ 'ਚ ਘਰ ਲੱਭ ਲੈ।
ਮਾੜਾ ਜਿਹਾ ਮਸਾਲਾ ਦੇ।
ਬਾਬਾ, ਉਹ ਸ਼ਰਾਬ ਜੀ ਨੇ ਪੀ- ਬੋਤਲ ਛੱਡ ਬਾਬਾ, ਇਹ ਚ ਕੁਝ ਨਹੀਂ ਹੈਗਾ, ਸੁੱਟ ਪਰਾਂ, ਬਹਿ ਇੱਥੇ।
ਪਾਣੀ ਤੇ ਪੀਣ
ਉਹ ਬਾਬਾ ਗੱਡੀ 'ਚ ਹੈਗਾ ਵਾ, ਗੱਡੀ 'ਚ ਪੀ ਲਈ ਹੈ, ਕੋਈ ਗੱਲ ਨਹੀਂ, ਬਹਿ ਬਾਬਾ। ਇਹ ਕੀ ਫੜੀ ਫਿਰਦੇ ਜੇ? ਇਹ ਕੀ ਫੜੀ ਫਿਰਦੇ ਜੇ? ਇਹ ਪੁੱਤ ਕਾਹਦੀ ਸ਼ੀਸ਼ੀ ਹੈ? ਕੋਈ ਸ਼ਰਾਬ ਸ਼ਰੂਬ ਵਾਲੀ ਆ?
ਸ਼ੀਸ਼ੀ।
ਹਾਂ, ਸ਼ਰਾਬ ਵਾਲੀ।
ਇਹ ਸੁੱਟ, ਫੜ ਕੇ ਸੁੱਟ ਬਾਪੂ ਤੂੰ।
ਆ
ਹਾਂ,
ਉਹ ਛੱਡ ਦੇ
ਬੋਤਲ ਤੇ।
ਛੱਡ ਦੇ, ਛੱਡ ਦੇ, ਸੁੱਟ ਦੇ, ਸੁੱਟ ਦੇ।
ਬਾਬਾ ਇਹਨੂੰ।
ਆ।
ਹੋਰ ਬਾਬੇ ਠੀਕ ਠਾਕ ਜੀ?
ਆ।
ਕੀ ਨਾਂ ਕੀ ਤੁਹਾਡਾ?
ਆ ਰੋਮੀ ਹੈ।
ਰੋਮੀ। ਕਿਹੜਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਇਹੋ ਹੀ ਆ।
ਇਹੋ ਕਿਹੜਾ?
ਆ ਆ
ਇਹ ਪੁੱਤ ਕਦੋਂ ਕਦਾ ਮਿਲਿਆ ਤੁਹਾਨੂੰ ਇਹ?
ਹੂੰ।
ਇਹ ਬਾਬਾ ਜੀ, ਅਸੀਂ ਤੇ ਉੱਥੇ ਪੈਲੀ ਵਾਹੁੰਦੇ ਆ ਪਾਰ, ਤੇ ਸਾਨੂੰ ਮਿਲਿਆ ਸ਼ਾਮੀ ਜੀ ਮੰਨ ਲਾ ਦੋ ਕੁ ਵਜੇ ਦੇ ਕਰੀਬ।
ਹਾਂਜੀ। ਅੱਛਾ, ਆ ਬੰਦ ਕਰ ਦੇ।
ਆ।
ਅੱਛਾ, ਅੱਜ ਦੋ ਵਜੇ ਦੇ ਕਰੀਬ ਮਿਲਿਆ ਬਾਬਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਆਇਆ ਅੱਜ ਹੀ ਆਏ।
ਅੱਛਾ, ਅੱਜ ਨਹੀਂ।
ਕੱਲ ਮੰਨ ਲਾ ਇਹ ਨਾਲ ਦੇ ਬੰਦੇ ਉੱਥੇ ਪਾਣੀ ਭਰਨ ਆਏ ਫਿਰ।
ਇਹ ਪੁੱਤ ਮੈਨੂੰ ਕਰਮੂ ਵਾਲੇ ਬਾਪੂ ਇਹ ਕੱਲ ਕਰਮੂ ਵਾਲੇ ਤਰ੍ਹਾਂ ਫਿਰਦਾ ਸੀਗਾ,
ਆਹੋ ਤੇ
ਇਹ ਫਿਰ
ਠੀਕ ਹੈ ਨਾ?
ਆ।
ਉਧਰੋਂ ਇਹਦੀ ਬੰਨੇ ਬੰਨ ਤੁਰ ਕੇ ਫਿਰ ਸਾਨੂੰ ਆਏ।
ਬੰਨੇ ਬੰਨੇ, ਕਿਉਂਕਿ ਕਰਮੂ ਵਾਲੇ ਨਾ ਮੈਨੂੰ ਕੱਲ ਫੋਨ ਆਇਆ ਸੀ ਇਸ ਬਾਬੇ ਦਾ
ਆਹੋ, ਫਿਰ ਥੋੜੀ ਜਿਹੀ।
ਹਾਂਜੀ।
ਪਰਸੋਂ, ਇਹਦੀ ਮੈਂ ਵੀਡੀਓ ਵੀ ਪਾਈ ਆ।
ਹਾਂਜੀ।
ਇਹ ਬਾਬੇ ਦੀ ਕਾਸ਼ ਮੈਂ ਵੀਡੀਓ ਵੀ ਪਾਈ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਵੀਡੀਓ ਵਾਲਾ ਹੀ ਬਾਬਾ ਇਹ।
ਰੋਮੀ।
ਇਹੋ ਹੀ ਹੈ ਨਾ?
ਆਹੋ
ਹਾਂਜੀ ਹਾਂਜੀ ਹਾਂਜੀ, ਇਹੋ ਹੀ।
ਹਾਂ ਹਾਂ ਬਾਬੇ, ਤੇਰੀ ਵੀਡੀਓ ਮੈਂ ਪਾਈ ਸੀ ਕੱਲ।
ਆਹੋ, ਇਹ ਮੇਰੀ ਫੋਟੋ।
ਹਾਂਜੀ, ਅਹ ਇਹ ਵੀਰ ਜੀ ਕਿਹੜਾ ਏਰੀਆ ਵਾ?
ਇਹ ਮ- ਕਿਸ਼ਨਪੁਰ ਘੜਕਾ ਇਹ ਪਿੰਡ ਮੰਨ ਲਾ ਪੈ ਜਾਂਦਾ।
ਕੜਕਾ ਕਿਸ਼ਨਪੁਰ ਹਨਾ?
ਹਾਂਜੀ, ਇੱਥੇ ਚੱਕ ਪਿੰਡ ਲਾਗੇ, ਚੱਕ
ਅੱਛਾ, ਆਹ ਤੇ
ਕਾਮੀ ਆ ਸ਼ਾਮੀ ਆ।
ਅਕਬਰਪੁਰ।
ਸੁਲਤਾਨਪੁਰ ਏਰੀਆ ਚ ਆ ਜਾਂਦਾ ਹਨਾ?
ਹਾਂਜੀ ਹਾਂਜੀ, ਸੁਲਤਾਨਪੁਰ ਏਰੀਏ।
ਹਲੇ ਉਹ ਤੇ ਨੀਰਾ।
ਹਾਂਜੀ ਸੰਗਤ ਜੀ, ਅੱਜ ਅਸੀਂ ਆਏ ਆ ਸੁਲਤਾਨਪੁਰ ਏਰੀਆ ਦੇ ਪਿੰਡ ਬਾਊਪੁਰ ਦੇ ਵਿੱਚ ਆਏ ਆ ਤੇ ਇਹ ਜਿਹੜਾ ਬਜ਼ੁਰਗ ਤੁਸੀਂ ਦੇਖ ਰਹੇ ਜੇ, ਇਹ ਕੱਲ ਦਾ ਇੱਧਰ ਇਹ- ਇਸ ਏਰੀਆ 'ਚ ਫਿਰ ਰਿਹਾ ਵਾ, ਸੁਲਤਾਨਪੁਰ ਏਰੀਆ 'ਚ। ਕੱਲ ਸੀਗਾ ਅ, ਕਰਮੂ ਵਾਲਾ ਪਿੰਡ ਵਾ ਜਿਹੜਾ ਪੈ ਜਾਂਦਾ ਵਾ ਚੋਹਲਾ ਸਾਹਿਬ ਤਰਨਤਾਰਨ ਸਾਈਡ 'ਚ, ਤੇ ਉਥੋਂ ਮੈਨੂੰ ਵੀਰਾਂ ਨੇ ਇਹਦੀ ਵੀਡੀਓ ਭੇਜੀ ਸੀਗੀ।
ਆ ਤੇ ਆ ਚੋਲਾ।
ਪਰ ਬੇਨ- ਅ, ਸਾ ਮੈਨੂੰ ਦਿੱਕਤ ਇਹ ਸੀਗਾ ਕਿ ਕੱਲ ਮੈਂ ਅੰਮ੍ਰਿਤਸਰੋਂ ਇੱਕ ਬਾਪੂ ਬੇਬੇ ਨੂੰ ਲੈਣ ਗਿਆ ਸੀਗਾ ਤੇ ਅੱਜ ਮੈਂ ਧੰਨਵਾਦ ਕਰਦਾ ਇਹਨਾਂ ਬੱਚਿਆਂ ਦਾ ਵੀ ਜਿਨ੍ਹਾਂ ਨੇ ਮੈਨੂੰ ਢਾਈ ਵਜੇ ਦਾ ਫੋਨ ਲਾਇਆ ਸੀਗਾ ਤੇ ਹੁਣ ਲਗਭਗ ਪੰਜ ਵੱਜ ਗਏ ਆ, ਵੀ ਢਾਈ ਤਿੰਨ ਘੰਟੇ ਇਸ ਬਜ਼ੁਰਗ ਦੀ, ਇਸ ਅ, ਵਿਚਾਰੇ ਭਗਤ ਦੀ ਇਹਨਾਂ ਨੇ ਇਹ ਪਰਵਰਿਸ਼ ਕੀਤੀ, ਇਹਦਾ ਧਿਆਨ ਰੱਖਿਆ ਵਾ।
ਹਲੇ ਗੱਡੀ ਉਹ ਆ ਤੇ।
ਤੇ ਤੁਸੀਂ ਵੇਖ ਸਕਦੇ ਵੀ ਜਿਹੜਾ ਇਹ ਏਰੀਆ ਵਾ, ਸਾ ਲਾਗੇ ਬੰਨੇ ਕਿਤੇ ਵੀ ਕੋਈ ਘਰ ਨਹੀਂ ਹੈਗਾ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਕਿਤੇ ਕੋਈ ਘਰ ਨਹੀਂ ਹੈਗਾ, ਸਾਰਾ ਹੀ ਮੰਡ ਏਰੀਆ ਵਾ।
ਇਹ ਅੱਛਾ, ਵਾਹਿਗੁਰੂ।
ਇਹ ਪਹਿਲਾਂ ਬਾਬਾ ਜੀ ਦਰਿਆ ਨੂੰ ਚਲ ਗਿਆ, ਉੱਥੋਂ ਫੜ ਕੇ ਲਿਆਏ ਦੋ ਦੋ ਜਾਣੇ। ਉਹ ਮੁੰਡਾ ਮੁੜ ਕੇ ਉਹਨੇ ਛੇਤੀ ਉਹ ਚਲ ਗਿਆ। ਫਿਰ ਮੈਂ ਉੱਥੇ ਕਿੰਨਾ ਚਿਰ ਨਾ ਖਲੋਤਾ ਰਿਹਾ ਉੱਥੇ ਪਹਿਲਾਂ, ਵਾਹਵਾ ਚਿਰ ਬਾਅਦ ਛੱਡਿਆ ਇਹਨੂੰ।
ਹਾਂ, ਅੱਛਾ, ਤੇ ਕੁਝ ਦੱਸਿਆ ਬਾਪੂ ਨੇ ਆਪਣਾ ਐਡਰੈਸ ਵਗੈਰਾ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ ਦੱਸਿਆ ਹਾਲੇ ਦੀ।
ਆਹੋ, ਤੇ ਤੂੰ ਪੀਣ ਦਿੰਦਾ ਤਾਂ ਮੈਂ ਤੈਨੂੰ ਦੱਸਣਾ ਸੀ।
ਹੂੰ। ਤੇ ਆਪਣਾ ਕਿਹੜਾ ਪੁੱਤ ਪਿੰਡ ਆ?
ਹਾਂਜੀ, ਸਾਡਾ ਘੜਕਾ ਪਿੰਡ।
ਸਾਡਾ ਇਹੋ ਪਿੰਡ ਆ।
ਕੜਕਾ।
ਹਾਂਜੀ
ਅੱਛਾ, ਤੁਸੀਂ ਬਾਡ- ਅਹ ਦੂਜਾ ਫਿਰ ਦਰਿਆ ਪਾਰ ਕਰਕੇ ਆਉਂਦੇ ਇੱਧਰ ਬੇੜੇ ਤੇ?
ਹਾਂਜੀ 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 ਨਹੀਂ ਨਹੀਂ, ਪੁਲ ਨਹੀਂ ਬਣਿਆ ਆਪਣੇ ਫੱਟਿਆਂ ਵਾਲਾ
ਹਾਂ, ਅੱਛਾ, ਪੁਲ ਪੁਲ ਠੀਕ
ਆਹੋ, ਪੁਲ
ਭਰਪੂਰ ਪੁਲ? ਹਾਂਜੀ ਹਾਂਜੀ।
ਠੀਕ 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 ਆ, ਠੀਕ।
ਵੀ ਟੱਪ ਜਾਣਾ ਏ।
ਇੱਥੋਂ ਕਿੰਨਾ ਕੁ ਦੂਰ ਆ ਪੁਲ?
ਇੱਥੋਂ ਲਾਗੇ ਹੀ ਆ ਇੱਥੋਂ।
ਆ
ਤੇ ਬਾਬਾ ਜੀ, ਕੋਈ ਪਿੰਡ ਦੱਸਿਆ ਪਤਾ ਤੁਹਾਨੂੰ ਆਪਣਾ? ਪਿੰਡ ਦਾ ਪਤਾ ਕਿਹੜਾ ਪਿੰਡ ਵਾ?
ਇਹ ਮੈਂ ਇੱਥੋਂ ਦਾ ਦਾ ਹੀ ਮੈਂ ਜਾਨੀ ਮਾਨੀ
ਨਹੀਂ, ਮੈਨੂੰ ਤਾਂ ਆਪਣਾ ਪਿੰਡ ਦੱਸਿਓ ਕਿਹੜਾ। ਇੱਧਰ ਆਓ, ਇੱਧਰ ਬਣਿਓ, ਇੱਧਰ ਆਓ।
ਨਲਕਾ ਮੇਰਾ।
ਪੁੱਤ, ਕਿ ਚਾਹ ਚੁ ਪਿਆਈ ਬਾਪੂ ਨੂੰ ਸਵੇਰ ਦੀ ਕੋਈ?
ਹਾਂਜੀ ਹਾਂਜੀ, ਪ੍ਰਸ਼ਾਦੇ ਛਕਾਏ ਉੱਥੇ ਅੱਗੇ।
ਤੇਰਾ ਭਲਾ ਜੇ, ਧੰਨਵਾਦ ਪੁੱਤ ਤੇਰਾ, ਰੱਬ ਤੇਰੀ ਲੰਮੀ ਉਮਰ ਕਰੇ।
ਹਾਂਜੀ ਹਾਂਜੀ।
ਬਾਬਾ ਪੀ ਪਾਣੀ, ਤੇ ਲੱਗੀ ਵਿਚਾਰੇ ਨੂੰ। ਪੀ ਪਾਣੀ, ਪੀ ਪਾਣੀ।
ਇਹ ਦੰਦ ਆ ਤੇ ਇਹ ਮੇਰੀਆਂ ਕਾਰਾਂ ਛਾਰਾਂ।
ਹੈਂ? ਤੇ ਨਹੀਂ, ਬਾਬਾ ਕੀ ਕਹਿੰਦਾ ਸੀ ਆ ਪੈਲੀ ਮੇਰੀ ਕਿੱਦਾਂ ਦੱਸਦੇ ਤੁਸੀਂ?
ਆਹ ਤੇ ਪੈਲੀ ਮੇਰੀ ਆ ਇਹ।
ਹਾਂਜੀ, ਇਹ ਬਾਬਾ ਅੱਗੇ ਕਰੀ ਜਾਂਦਾ ਪੈਲੀ ਮੇਰੀ ਆ, ਮੋਟਰਾਂ ਮੇਰੀਆਂ।
ਅੱਛਾ, ਇਹ ਕੱਲ ਵੀ ਉਹਨਾਂ ਵੀਰਾਂ ਨੂੰ ਵੀ ਇਹੋ ਗੱਲ ਆਖੀ ਜਾਂਦਾ ਸੀਗਾ ਵੀ ਆ ਮੇਰੀ ਪੈਲੀ ਆ, ਮੇਰਾ ਘਰ ਵਾ, ਮੇਰੀ ਮੋਟਰ ਵਾ।
ਹਾਂਜੀ।
ਆਹ ਤੇ ਮੇਰਾ ਘਰ।
ਤੇ ਇਹ ਬਾਬੇ ਕਾਫੀ ਚਿਰ ਹੋ ਗਿਆ ਘਰੋਂ ਆਏ ਨੂੰ, ਜਿੱਦਾਂ ਸੰਗਤੀਆਂ ਨੌ ਦੇਖ ਰਹੇ ਨਾ ਮੈਂ ਇਹਨਾਂ ਦੇ ਨੌ ਕਾਫੀ ਲੰਮੇ ਲੰਮੇ ਹੋਏ ਆ ਤੇ ਕਾਫੀ ਦਿਨ ਹੋਏ ਇਹਨਾਂ ਨੂੰ ਆਏ ਨੂੰ।
ਆਹ ਨੋ ਨਵੇਂ ਨਵੇਂ ਆ ਸ਼ੇਰੇ
ਸਿਰ 'ਚ ਵੀ। ਬਾਬੇ ਪਿੰਡ ਦੱਸ ਆਪਣਾ, ਇੱਧਰ ਆ, ਇੱਧਰਲੀ ਸਾਈਡ ਆ, ਇੱਧਰ ਆ, ਡਰਨਾ ਮੇਰੇ ਤੋਂ।
ਪਾਣੀ ਲਾ ਲਾਂਦੇ।
ਚੱਲ ਚੱਲ, ਕਿੱਥੇ ਲਾਉਣਾ ਪਾਣੀ?
ਨਲਕਾ ਮੇਰਾ।
ਚੱਲ ਲਾ ਲਾ ਪਾਣੀ, ਲਾ ਪਾਣੀ ਲਾ। ਕੋਈ ਨੰਬਰ ਨੰਬਰ ਹੈਗਾ ਕੋਈ ਲਿਖਿਆ ਵਾ ਨੰਬਰ ਕੋਈ?
ਨਹੀਂ ਨਹੀਂ, ਨੰਬਰ ਅਸੀਂ ਕੋ
ਇਹ
ਬਾਹਾਂ ਬੂਹਾਂ ਦੇ
ਵੇਖਿਆ ਨੀ ਨਾ।
ਮੇਰੀ ਆ ਮੋਟਰ ਆ ਤੇ
ਪੁੱਤ ਲਾ ਜੈਕਟ ਲਾ ਇਹਦੀ, ਜੈਕਟ ਲਾ, ਜੈਕਟ ਤੇ ਕੋਈ ਨੰਬ- ਇੱਥੇ ਬਾਹਾਂ ਤੇ ਕੋਈ ਨੰਬਰ ਨੰਬਰ ਨਾ ਹੋਵੇ।
ਕਿਉਂ?
ਉਹ ਬਾਬਾ ਤੇਰਾ ਪਿੰਡ ਹੀ ਪੁੱਛਣਾ ਮੈਂ, ਪਤਾ ਕਰਨਾ ਤੇਰਾ ਪਿੰਡ, ਲੜਨਾ ਮੇਰੇ ਨਾਲ ਫਿਰ ਮੈਂ ਪੁਲਿਸ ਸੱਦ ਲੂੰਗਾ ਇੱਥੇ। ਛੱਡ ਦੇ, ਛੱਡ ਦੇ।
ਉਹ ਕੋਈ ਗੱਲ ਨੀ, ਐਵੇਂ ਤੂੰ
ਇਹਦੇ ਚ ਜੇਬਾਂ 'ਚ ਤਾਂ ਕੁਝ ਵੀ ਨਹੀਂ ਹੋਣਾ।
ਤੂੰ ਪਾਈ ਹੈ ਬਾਈ ਵੀਡੀਓ।
ਮੇਰੇ ਜੇਬਾਂ
ਆਕਾਸ਼, ਅ, ਮੈਂ ਵੀਰ ਜੀ ਨੂੰ ਕਹਿਣਾ ਕਿ ਇੱਕ ਵਾਰੀ ਇਸ ਭਗਤ ਦਾ ਇੱਕ ਵਾਰੀ ਚੰਗੀ ਤਰ੍ਹਾਂ ਫੇਸ ਵਿਖਾ ਦੇ, ਕਿਉਂਕਿ ਜੇਕਰ ਕੋਈ ਵੀਰ ਭਰਾ ਇਹਦੀ ਪਛਾਣ ਰੱਖਦਾ ਹੋਵੇ ਕਿਸੇ ਨੂੰ ਜਾਂ ਇਹਦੀ ਕੋਈ ਪਤਾ ਹੋਵੇ ਵੀ ਇਹ ਕੌਣ ਵਾ, ਕਿੱਥੋਂ ਆ, ਤੇ ਸਾਡੇ ਨਾਲ ਸੰਗ ਜੀ ਜਰੂਰ ਸੰਪਰਕ ਕਰਿਓ।
ਆ ਮੇਰੀ ਮੋਟਰ।
ਤੇ ਬਾਬੇ ਇੱਥੇ ਬਹਿ ਜਾ ਦੋ ਮਿੰਟ। ਕਾਫੀ ਕੱਪੜੇ ਵੀ ਵੇਖੋ ਤੁਸੀਂ। ਆਕਾਸ਼ ਕਰੀ ਕੱਪੜੇ ਵਿਖਾ ਬਾਬੇ ਦੇ, ਵੇਖ ਕੱਪੜੇ ਕੀ ਹਾਲਾਤ ਹੋਏ ਪਏ ਇਹਦੇ।
ਕੱਪੜੇ ਆ ਤੇ ਮੇਰੀ ਮੋਟਰ ਆ, ਗੱਲ ਕੀ ਆ?
ਬਾਬੇ ਇੱਥੇ ਖੜ ਜਾ। ਹਾਂ, ਕਿਹਦੀ ਮੋਟਰ ਏ?
ਇਹ ਮੇਰੀ ਮੋਟਰ ਆ।
ਤੇ ਤੇਰਾ ਨਾਂ ਕੀ ਆ?
ਰੋਮੀ।
ਰੋਮੀ ਆ। ਤੇ ਪਿੰਡ ਕਿਹੜਾ?
ਇਹ ਮੇਰਾ ਪਿੰਡ ਇੱਥੇ ਹੀ ਆ।
ਕਿਹੜਾ ਪਿੰਡ? ਨਾਂ ਕੀ ਪਿੰਡ ਦਾ?
ਇਹ ਮੈਂ ਚਾਰ
ਪਿੰਡ ਦਾ ਨਾਂ ਕੀ ਤੇਰੇ ਦਾ?
ਆ ਬਾਬਾ ਤੁਰਿਆ ਤੇ ਏਦਾਂ ਨਹੀਂ।
ਨਹੀਂ ਬਾਬੇ, ਤੇਰੇ ਪਿੰਡ ਦਾ ਨਾਂ ਕੀ ਆ? ਘਰੇ ਜਾਣਾ ਵਾ ਨਾ?
ਆਹੋ, ਮੈਂ ਘਰੇ ਵੀ ਜਾਣਾ ਆ। ਮੇਰੀ ਝੌਂਪੜੀ ਆ।
ਅੱਛਾ ਅੱਛਾ। ਨਹੀਂ, ਪਿੰਡ ਕਿਹੜਾ ਆਪਣਾ?
ਇਹ ਖੰਡ ਵੀ ਆ।
ਤਰਨ ਤਰਨ ਤਾਰਨਾ?
ਇਹ ਮੇਰਾ ਪਿੰਡ ਆ।
ਤਰਨ ਤਾਰਨਾ।
ਓਏ, ਇਹੋ ਮੇਰਾ ਪਿੰਡ ਆ।
ਇਹਦਾ ਇਹ ਮੈਨੂੰ ਨਹੀਂ ਨਾ ਪਤਾ ਕਿਹੜਾ ਪਿੰਡ ਵਾ, ਇਹਦਾ ਨਾਂ ਕੀ ਪਿੰਡ ਦਾ?
ਇਸ ਪਿੰਡ ਦਾ ਨਾਂ ਕੀ ਆ?
ਇਹ ਮੈਂ ਮੈਂ ਮੋਟਰਾਂ ਠੀਕ ਕਰਦਾ ਇਹ।
ਅੱਛਾ ਅੱਛਾ
ਮੈਂ ਟੈਂਕ ਵੀ ਬਣਾ ਲੈਣਾ।
ਅੱਛਾ।
ਇਹ ਸਾਰੀ ਪੈਲੀ ਮੇਰੀ ਆ।
ਇਹ ਕਿਹੜੇ ਪਿੰਡ ਚ ਆਉਂਦੀ ਹੈ ਪੈਲੀ?
ਉਹ ਯਾਰ, ਕਿੰਨੇ ਕਾ ਰਿਸ਼ਤੇ ਤੈਨੂੰ ਦੱਸੀਏ ਓਏ।
ਮੈਂ ਆਖਣ ਡਿਆ ਵਾਂ ਕਿ ਹ- ਇਹ ਪਿੰਡ ਦੀ ਕਿਹੜੇ ਦੀ ਹਦੂਦ ਚ ਆਉਂਦੀ ਪੈਲੀ ਇਹ? ਹੈਂ? ਹਾਂ, ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਮੇਰੇ ਪਿਤਾ ਦਾ ਨਾਮ ਸੋਹਣ ਮਸੀਹ।
ਸੋਹਣ ਮਸੀਹ।
ਆਹੋ।
ਅੱਛਾ, ਤੁਸੀਂ ਮਸੀਹ ਮਤਲਬ ਕਿ ਕਰੀ- ਉਹਨਾਂ ਨੂੰ ਜਿਸ ਯਿਸੂ ਵਿਸੂ ਨੂੰ ਮੰਨਦੇ ਜੇ?
ਆਹੋ ਆਹੋ, ਹਾਂਜੀ, ਜੱਸੂ ਨੂੰ ਮੰਨਦੇ ਆ।
ਅੱਛਾ, ਆਪਦਾ ਪਿੰਡ ਨਹੀਂ ਦੱਸਦਾ, ਮਾੜਾ ਜਿਹਾ ਪਿੰਡ ਦੱਸ ਦੇ ਨਾ ਤੇ ਘੰਟੇ 'ਚ ਘਰ ਲੱਭ ਜੇ।
ਮਾੜਾ ਜਿਹਾ ਮਸਾਲਾ ਦੇ।
ਬਾਬਾ ਮਸਾਲਾ ਮੈਂ ਤੈਨੂੰ ਦਊਂਗਾ, ਪਰ ਤੂੰ ਪਿੰਡ ਦੱਸ ਤੇਰਾ ਕਿਹੜਾ ਵਾ। ਇਹਦੇ ਪੁੱਤ ਇਹਦਾ ਆ- ਅੱਜ ਵੇਖੀਆਂ ਭਲੇ ਇਹਦਾ ਨੰਬਰ ਨੂੰ ਪੁੱਤ ਨਹੀਂ ਕੋਈ ਲਿਖਿਆ। ਓਏ ਪੁੱਤ, ਓਏ ਜੈਕਟ ਲਾਈ।
ਉਹ ਖਲੋ ਜਾ, ਖਲੋ ਜਾ, ਆ ਮੇਰੇ ਸਕੂਟਰੀ ਮਾਰੀ ਆ,
ਕਿੰਨੇ ਕਿੰਨੇ ਮਾਰੀ ਸਕੂਟਰੀ? ਜ਼ਖਮ ਨਾ ਵਿਖਾਈ, ਜ਼ਖਮ ਨਾ ਵਿਖਾਈ।
ਦਵਾਈ ਲੈਣ ਗਿਆ ਸੀ ਨਾ।
ਹਾਂ, ਕਿੰਨੇ ਮਾਰੀ ਸਕੂਟਰੀ?
ਆ
ਨੰਬਰ ਨੰਬਰ ਲਿਖੀ ਕਿਤੇ ਲਿਖਿਆ ਤਾਂ ਨਹੀਂ ਕੋਈ ਕਰਦਾ।
ਆ ਮੈਂ ਟੂਬ ਲਾਣਾ।
ਕਿਹੜੀ ਟੂਪ ਵਿਖਾ? ਹਾਂ, ਇਹ ਕਿਹਨੇ ਦਿੱਤੀ ਆ? ਆ ਲਾਈ ਮਾੜੀ ਜੀ ਜੈਕਟ ਲਾ ਮਾੜੀ ਜੀ, ਛੱਡ ਦੇ ਤੇਰਾ ਜ਼ਖਮ ਸ- ਵੇਖੀਏ ਤੇਰਾ ਜ਼ਖਮ ਵੇਖਣਾ ਵਾ, ਜ਼ਖਮ ਵੇਖਣਾ ਤੇਰਾ ਜ਼ਿਆਦਾ ਤੇ ਨਹੀਂ ਆ।
ਉਹ ਜਾ ਜਾ।
ਆ ਲਾਈ ਪੁੱਤ ਜੈਕਟ। ਕੁਝ ਨਹੀਂ ਆਂਦੇ ਬਾਬਾ, ਕੁਝ ਨਹੀਂ ਆਂਦੇ ਤੈਨੂੰ।
ਨਿਆਣੇ ਅਸੀਂ ਵਿਆਹਣੇ ਆ, ਰੋਮੀ ਆ।
ਸਿੱਧਾ ਕਰ ਬਾਂਹ, ਬਾਂਹ ਸਿੱਧੀ ਕਰ। ਤੂੰ ਆਪਦਾ ਸਹੁਰਾ ਦੇ ਪਿੰਡ ਤੇ ਦੱਸਦਾ ਨਹੀਂ ਸਾਨੂੰ ਤੇ ਨਿਆਣੇ ਖੇ ਵਿਆਹੁਣੇ ਆ। ਬਾਬੇ ਦੇ ਜ਼ਖਮ ਵੀ ਹੋਇਆ ਹੱਥ ਤੇ।
ਮਾੜਾ ਜਿਹਾ
ਹੂੰ।
ਜੈਕਟ ਪਾਈ ਰਹਿਣ ਦਾ ਕਰਕੇ ਜ਼ਿਆਦਾ ਹੋ ਗਿਆ।
ਆਹੋ, ਸੋ ਅੱਗੇ ਮੁੰਡੇ ਮੈਨੂੰ ਠੰਡ ਲੱਗਣੀ।
ਬਾਬਾ ਗੱਡੀ 'ਚ ਨਹੀਂ ਲਾਈ।
ਹਾਂ, ਆ ਵੀ ਲਾ ਬਾਬੇ।
ਕੋਈ ਨਹੀਂ।
ਬਾਬਾ ਕੋਈ ਆਧਾਰ ਦੂਰ ਕਾਰਡ ਹੈਗਾ ਈ ਤੇਰੇ ਕੋਲ?
ਬਾਹਰ ਪਰ ਮੈਂ ਬਿੱਲ ਤਾਰਨ ਚੱਲਿਆ
ਆ ਵੇਖ ਹਾਂ ਕੀ ਭਾਈ ਫਿਰਦਾ ਤੇਰਾ। ਆ ਬਿੱਲ ਕਿੱਥੋਂ ਦਾ ਲਈ ਫਿਰਦਾ?
ਫੇਰ ਉਹ ਵੀ ਸਾਡੇ ਇੱਥੇ ਡਿੱਗੇ ਉਹ ਚੁੱਕ ਕੇ ਪੈ ਗਏ।
ਵੀ ਆ ਰਾਜੇ ਦਾ ਪਿਓ ਆ।
ਰਾਜੇ ਦਾ ਪਿਓ ਆ?
ਆਹੋ,
ਰਾ- ਅੱਛਾ, ਰਾਜਾ ਕਿੱਥੇ ਹੁਣ?
ਰਾਜਾ ਰਾਜਾ ਆ ਰਾਜਾ ਤੇ ਰਾਜਾ ਰਿੰਕੂ ਸਾਰੇ ਸਾਡੇ ਵੀਰ ਆ।
ਰਾਜਾ ਤੇ ਕਿੰਨੇ ਮੁੰਡੇ ਤੁਹਾਡੇ?
ਇੱਥੇ ਇੱਥੇ ਵਾਢੀ ਕਰਨ ਆਏ ਸੀ ਤੇ ਇਹ ਬੰਦਾ ਆ ਗਿਆ ਆ ਰਿਹਾ।
ਅੱਛਾ ਅੱਛਾ। ਹੂੰ, ਚਲਾ ਚਲਾ ਜਾ ਘਰ ਨੂੰ ਚੱਲੇ, ਘਰ ਲੱਗਿਆ ਜਾ।
ਉੱਥੇ ਚੱਲਦੇ ਕਾਰ ਲਾ ਕੇ ਯਾਰ ਬਾਬਾ।
ਆ ਜਾ ਬਾਬਾ, ਆ ਜਾ ਚੱਲੀਏ। ਸੰਜੀ ਬਹੁਤ ਮੱਥਾ ਮਾਰਿਆ ਮੈਂ ਇਹਨਾਂ ਅਹ, ਬਾਪੂ ਜੀ ਹੁਣਾਂ ਨਾਲ, ਪਰ ਆਪਣਾ ਨਾਂ ਜ਼ਰੂਰ ਦੱਸਿਆ ਵੀ ਰੋਮੀ ਮੇਰਾ ਨਾਮ ਆ, ਜਾਂ ਆਪਣੇ ਮੁੰਡੇ ਦਾ ਨਾਂ ਦੱਸਿਆ
ਉਹ ਗਲਾਸ ਆ ਮੇਰਾ।
ਆ ਗੱਡੀ 'ਚ ਆ, ਗੱਡੀ 'ਚ ਹੈਗਾ।
ਰਾਜਾ, ਪਰ ਆਪਣਾ ਐਡਰੈਸ ਨਹੀਂ ਦੱਸ ਰਹੇ, ਪਿੰਡ ਦਾ ਨਾਂ ਨਹੀਂ ਦੱਸ ਰਹੇ। ਸੋ ਬੇਨਤੀ ਮੈਂ ਕਰ ਰਿਹਾ ਵਾਂ ਕਿ ਅਸੀਂ ਵੀ ਆਪਣਾ ਪੂਰਾ ਜ਼ੋਰ ਲਾਵਾਂਗੇ ਕਿ ਬਾਪੂ ਜੀ ਦਾ ਐਡਰੈਸ ਪਤਾ ਲੱਗੇ, ਕੋਈ ਪਿੰਡ ਦਾ ਨਾਂ ਜਾਂ ਕੋਈ ਲਾਗੇ ਬੰਨੇ ਕਿਸੇ ਦਾ ਕੋਈ ਅਤਾ ਪਤਾ ਲੱਗੇ। ਪਰ ਤੁਸੀਂ ਵੀ ਸੰਗ ਜੀ ਬੇਨਤੀ ਆ ਕਿ ਤੁਹਾਡੇ ਅੱਗੇ ਵੀ ਅਹ, ਬੇਨਤੀ ਇਹ ਆ ਕਿ ਤੁਸੀਂ ਵੀ ਬਾਪੂ ਜੀ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋ ਸਕਦਾ ਵਾ ਕਿ ਬਾਪੂ ਜੀ ਦੇ ਪਰਿਵਾਰ ਨਾਲ ਇਦਾਂ ਵੀਡੀਓ ਸ਼ੇਅਰ ਹੁੰਦੀ ਹੁੰਦੀ ਮਿਲਾਪ ਹੋ ਜੇ।
ਨਹੀਂ, ਹਾਂਜੀ, ਨਹੀਂ, ਇਹ ਦੋਵੇਂ ਆ ਪਾਣੀ ਪੀਣ ਤੇ ਉੱਥੇ ਬੈਠਾ ਸੀ ਇਹ।
ਤੈਨੂੰ ਪਾਣੀ ਕਿੱਥੇ ਪੀਣਾ ਸੀ?
ਹਾਂ,
ਆਹ ਨਲਕੇ ਦੇ ਆ ਉਹ ਉੱਥੇ ਬੈਠਾ।
ਪਾਣੀ ਪੀਣੇ
ਅੱਛਾ ਅੱਛਾ
ਹਾਂਜੀ, ਉਹ ਪਾਰ ਅਸੀਂ ਪੈਲੀ ਵਾਹੁਣਾ।
ਉਹਨੇ ਵਾਢੀ ਵੀ ਕਰਨੀ ਆ,
ਅੱਛਾ ਅੱਛਾ ਅੱਛਾ, ਪੈਲੀ ਵਾਹੁਣ
ਹਾਂ, ਹਾਂਜੀ
ਉਹ ਇੱਥੇ ਵੀ
ਡੇ ਤੁਸੀਂ ਤੇ ਪਾਣੀ
ਹਾਂਜੀ
ਉੱਥੇ ਵੀ।
ਪੀਣਾ ਸੀ ਹਨਾ?
ਹਾਂਜੀ ਹਾਂਜੀ।
ਚਲੋ ਚੰਗ, ਵਾਹਿਗੁਰੂ ਮਿਹਰ ਕਰੇ।
ਆ ਮੈਂ ਸਾਬਣ ਵੀ ਲਿਆ।
ਇੱਥੇ ਤੇ ਮੇਰੇ ਹਿਸਾਬ ਨਾਲ ਜਿੱਦਾਂ ਇਹ ਮੰਡ ਏਰੀਆ ਵਾ, ਇੱਥੇ ਤੇ ਰਾਤ ਨੂੰ ਜਾਨਵਰ ਜਾਨਵਰ ਵੀ ਆ ਜਾਂਦੇ ਹੋਣੇ ਆ।
ਹਾਂਜੀ, ਸੂਰ ਸੂਰ ਹੁੰਦੇ ਆ।
ਅੱਛਾ, ਤੇ ਉਹ ਇਹਨੂੰ ਤੇ ਰਾਤ ਨੂੰ ਭਾਵੇਂ
ਪਾੜੇ ਪੂੜੇ, ਹਾਂਜੀ।
ਉਹ ਯਾਰ ਮੈਨੂੰ
ਕੋਈ ਪਾੜ ਦਿੰਦਾ ਤੇ।
ਜੇ ਜੇ ਤੇ ਕੋਈ ਪੈ ਜੇ ਸੂਰ ਫੇਰ ਤੇ
ਜਲਕ ਪਾਉਣ ਦੇ।
ਬਾਬਾ, ਤੇਰਾ ਜ਼ਖਮ ਹੋਰ ਖਰਾਬ।
ਉਹ ਪਾੜ ਦਿੰਦੇ ਆ ਬੰਦੇ ਨੂੰ।
ਕੁੜੀ ਕਿੱਥੇ ਵਿਆਹੀ ਤੇਰੀ?
ਸੈਦੋਵਾਲ।
ਸੈਦੋਵਾਲ।
ਆਹੋ।
ਅੱਛਾ
ਹਾਂ, ਤੁਹਾਨੂੰ ਵੀ ਸੱਦਾਂਗੇ।
ਅੱਛਾ, ਸੈਦੋਵਾਲ ਵਿਆਹੀ ਕੁੜੀ।
ਆ
ਕਿੰਨੀਆਂ ਕੁੜੀਆਂ ਤੇਰੀਆਂ?
ਦੋ।
ਅੱਛਾ ਦੋ। ਦੂਜੀ ਕਿੱਥੇ ਵਿਆਹੀ ਆ?
ਆ
ਹੈਂ ਸੰਗ ਜੀ, ਬਾਬੇ ਨੇ ਸੈਦੋਵਾਲ ਦੱਸਿਆ ਵਾ ਕਿ ਸੈਦੋਵਾਲ ਮੇਰੀ ਕੁੜੀ ਵਿਆਹੀ ਆ।
ਸੈਦੋਵਾਲ ਆ ਮਾਰੇ ਕੁੜਮ ਵੀ ਆ।
ਹੁਣ ਸੈਦੋਵਾਲ, ਹੁਣ ਮੈਨੂੰ ਇਹ ਨਹੀਂ ਪਤਾ ਕਿ ਸੈਦੋਵਾਲ ਪੈਂਦਾ ਕਿੱਥੇ ਆ, ਵੀ ਕਿਹੜੇ ਜ਼ਿਲ੍ਹੇ 'ਚ ਪੈਂਦਾ ਵਾ। ਠੀਕ ਹੈ ਜੀ। ਤੇ ਕੀ ਨਾਮ ਆ ਤੇਰੇ ਦੂਜਾ ਜਵਾਈ ਦਾ, ਕੀ ਨਾਮ ਆ?
ਜਵਾਈ ਦਾ ਨਾਂ ਨਹੀਂ ਚੇਤਾ, ਜਵਾਈ ਦਾ ਨਾਂ ਥੋੜਾ ਜਿਹਾ।
ਕਾ ਚੱਕੂ ਆ ਜਾ। ਹੈਂ, ਕਿਹੜਾ ਪਰਿਵਾਰ ਆ, ਜੱਟ ਸਿੱਖ ਆ ਕਿ ਮਜਬੀ ਸਿੱਖ ਆ?
ਆਹੀ ਆਹੀ ਜੱਟ ਹੁੰਨੇ ਆ।
ਹਾਂ, ਅੱਛਾ ਜੱਟ ਸਿੱਖ ਜੀ। ਤੇ ਕੁੜੀ ਸੈਦੋਵਾਲ ਵਿਆਹੀ ਹੈ। ਇਹ ਸੈਦੋਵਾਲ ਪੈਂਦਾ ਕਿੱਥੇ ਕਾ? ਲਾਗੇ ਕਿਹੜਾ ਪਿੰਡ ਸੈਦੋਵਾਲ ਦੇ? ਹੈਂ, ਸੈਦੋਵਾਲ ਦੇ ਲਾਗੇ ਕਿਹੜਾ ਪਿੰਡ?
ਹਾਂ, ਕਲਾਨੌਰ ਦੇ ਲਾਗੇ।
ਅੱਛਾ, ਕਲਾਨੌਰ ਦੇ ਲਾਗੇ ਆ।
ਹਾਂਜੀ
ਤੇਰਾ ਭਲਾ ਜੇ। ਅੱਛਾ, ਕੁੜੀ ਸੈਦੋਵਾਲ ਵਿਆਹੀ ਹੈ ਕਲਾਨੌਰ ਦੇ ਲਾਗੇ।
ਹਾਂ ਹਾਂਜੀ, ਸਤਿ ਸ੍ਰੀ ਅਕਾਲ।
ਅੱਛਾ, ਤੇ ਵੇਖਣ ਆਏ ਤੁਸੀਂ?
ਅਸੀਂ ਸਤਿ ਸ਼੍ਰੀ ਅਕਾਲ।
ਹਾਂ, ਅੱਛਾ ਅੱਛਾ।
ਕਾ ਸ਼ਿਕਾਰੀ ਬੰਦੇ ਘੁੰਮਦੇ ਕੋਈ।
ਪਰਾਂ ਹਟ ਜਾ ਤੂੰ ਐਵੇਂ।
ਬਾਬਾ ਬਹਿ ਬਹਿ ਉੱਥੇ, ਉੱਥੇ ਬਹਿ ਗੱਡੀ 'ਚ, ਗੱਡੀ 'ਚ ਬਹਿ। ਤੇਰੀ ਗੱਡੀ ਆ ਬਾਬਾ, ਤੂੰ ਨਹੀਂ ਗੱਡੀ 'ਚ ਬਹਿਣ ਡਿਆ ਯਾਰ, ਚੰਗੀ ਗੱਲ ਆ।
ਮੇਰੀ ਲੇਬਰ ਆ ਯਾਰ, ਪਾਣੀ ਤੇ ਪੀਣ ਦੇ।
ਪਾਣੀ ਬਾਬਾ ਹੁਣੇ ਪੀਤਾ ਆਪਾਂ, ਉੱਥੋਂ ਪੀਤਾ, ਅੱਗੋਂ ਜਾ ਕੇ ਪੀਨੇ ਪਾਣੀ। ਗੱਡੀ 'ਚ ਪਾਣੀ ਪਿਆ ਪੀਣਾ।
ਮੈਂ
ਜਰਦਾ ਨਹੀਂ ਲੈਣਾ ਫਿਰ? ਚੱਲ ਪੀ ਲਾ ਪਾਣੀ, ਪਾਣੀ ਪੀਣਾ, ਪਾਣੀ ਪੀ ਲਾ। ਚੱਲ ਆ ਜਾ,
ਚਾਹ ਦੋ ਦੋ ਦੇ।
ਚਾਹ ਵੀ ਤੈਨੂੰ ਪਿਉਣੇ। ਆ ਜਾ, ਪਾਣੀ ਪੀਣਾ, ਆ ਜਾ, ਪਾਣੀ ਪੀ ਲਾ, ਆ ਜਾ। ਆ ਹੁਣ ਪੀ ਪਾਣੀ। ਬਾਬਾ ਇਹ ਬੋਤਲ ਸੁੱਟ ਪਰਾਂ, ਕਿਹੋ ਜਿਹੀਆਂ ਬੋਤਲਾਂ ਫੜੀ ਜਾਨਾ।
ਤੇਰਾ ਕੀ ਬਾਪੂ ਕਰਨ ਡਿਆ?
ਸੁੱਟ ਇਹਨੂੰ, ਸੁੱਟ।
ਉਹ ਕੀ ਕੀ ਆ।
ਆ ਬਾ ਗੱਡੀ ਯਾਰਾ।
ਚਲਾ ਬਹਿ, ਬਹਿ ਗੱਡੀ 'ਚ,
ਆ
ਆ ਚੱਲੀਏ ਜਾ ਪ- ਮਸਾਲਾ ਲਈਏ।
ਆ ਜਾ ਜਾ, ਛੇੜ ਨਾ ਮੈਨੂੰ।
ਮਸਾਲਾ ਲਈਏ।
ਬਹਿ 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 ਗੱਡੀ 'ਚ, ਬਹਿ ਗੱਡੀ 'ਚ।
ਮਸਾਲਾ ਫੜ ਬਾਪੂ।
ਹੂੰ
ਮਸਾਲਾ
ਤੈਨੂੰ ਦੇਣਾ ਬਾਬੇ ਮਸਾਲਾ ਦੇਣਾ ਵਾ,
ਲੈ ਗੱਡੀ ਤੋਂ।
ਆ ਲੈ,
ਗੱਡੀ 'ਚ ਬਹਿ। ਪਿੰਡ ਦੱਸੇਗਾ ਤਾਂ ਮਸਾਲਾ ਦੇਣਾ, ਪਿੰਡ ਦਾ ਨਾਂ ਦੱਸੇਗਾ ਤੇ ਮਸਾਲਾ ਦਊ, ਪਿੰਡ ਦਾ ਨਾਂ ਦੱਸੇਗਾ ਤੇ ਪੈਗ ਲਵਾਊ, ਉਦਾਂ ਨਹੀਂ ਲਵਾਉਣਾ।
ਆ ਲੈ, ਨਾ ਲਾ ਲਿਆ ਪੱਗ।
ਹੈਂ, ਉਦਾਂ ਪੈਗ ਨਹੀਂ ਮੈਂ ਲਵਾਉਣਾ ਤੈਨੂੰ। ਆ ਬਹਿ ਵਿੱਚ। ਆ ਕਾਹ ਗੱਡੀ ਘੁਮਾ ਲਾ।
ਆ ਮੈਂ
ਬਾਪੂ ਇੱਧਰ ਹੋ।
ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਗੱਡੀ ਘੁਮਾ ਲੈਣ ਤੈਨੂੰ। ਹੂੰ ਇੱਧਰ ਆ ਗਿਆ, ਬਹਿ ਗੱਡੀ 'ਚ।
ਆ ਮੇਰੇ ਵੀਰ ਆ, ਮੈਂ ਪਾਣੀ ਪੀ ਲਾ।
ਹੂੰ ਪਾਣੀ ਪੀ ਲਿਆ ਹੁਣ ਆਪਾਂ। ਸ਼ਰਾਬ ਜੀ ਤੇ ਬੋਤਲ ਛੱਡ ਬਾਬਾ, ਇਹ 'ਚ ਕੁਝ ਨਹੀਂ ਹੈਗਾ, ਸੁੱਟ ਪਰਾਂ, ਬਹਿ ਇੱਥੇ।
ਆ ਓਏ,
ਪਾਣੀ ਤੇ ਪੀਣ ਦੇ।
ਉਹ ਬਾਬਾ ਗੱਡੀ 'ਚ ਹੈਗਾ ਵਾ, ਗੱਡੀ 'ਚੋਂ ਪੀ ਲਈ।
ਮੈਂ ਆਵਾਂ ਬਾਹਰ, ਆਵਾਂ ਮੈਂ ਬਾਹਰ।
ਹੈਂ, ਕੋਈ ਗੱਲ ਨਹੀਂ, ਬਹਿ ਬਾਬਾ, ਗੱਡੀ 'ਚ ਹੈਗਾ ਵਾ, ਗੱਡੀ 'ਚ ਪਾਣੀ ਪੀ ਲਈ।
ਉਹ ਲੋਟਾ ਮੇਰਾ ਵਿੱਚ ਆ।
ਹੂੰ
ਫੜ ਲੈ, ਫੜ ਲੈ ਲੋਟਾ, ਕੋਈ ਨਹੀਂ, ਫੜ ਕੇ ਬਾਹਰ।
ਬਹਿ ਜਾਣਾ ਇਹਨੇ, ਬਹਿ ਜਾ, ਲੋਟਾ ਕੋਲ ਨਹੀਂ, ਬਹਿ ਜਾ। ਉਹ ਬਾਬਾ ਕੀ ਕਿਹੋ ਜਿਹੀ ਗੱਲਾਂ ਕਰਦਾ ਤੂੰ?
ਇਹੋ ਕੰਮ ਕਰਦਾ ਯਾਰ, ਤੈਨੂੰ ਹੋਰ ਖਵਾ ਦਿੰਨੇ ਆ।
ਬਹਿ ਬਹਿ ਬਹਿ।
ਆ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।